ਫਰੈਂਡਸ, ਮੈਂ ਹਾਂ ਤੁਹਾਡਾ ਦੋਸਤ ਫਤਿਹਪਾਲ ਸਿੰਘ ਮੱਲੀ ਔਰ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਸਾਡਾ YouTube channel Gearing Up for Life with Fatehpal Singh Malhi. ਦੋਸਤੋ, ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਹੈਗਾ ਜੀ ਮੇਰਾ ਕਿਚਨ ਗਾਰਡਨ ਤੇ ਮੇਰੇ ਹੱਥ ਦੇ ਵਿੱਚ ਹੈਗੀ ਹੈ ਰੰਬੀ। ਤੇ ਤੁਸੀਂ ਮੇਰੇ ਪਿਛਲੇ ਵੀਡੀਓ 'ਚ ਦੇਖਿਆ ਹੋਊਗਾ ਕਿਸ ਤਰੀਕੇ ਨਾਲ ਅਸੀਂ ਆਪਦੇ ਕਿਚਨ ਗਾਰਡਨ ਦੇ ਵਿੱਚ Brinjal ਲਾਏ ਆ, ਕਿਸ ਤਰੀਕੇ ਨਾਲ ਅਸੀਂ ਉਹਦੀ ਟੇਕ ਕੇਅਰ ਕਰ ਰਹੇ ਹਾਂ। ਤੇ ਅੱਜ ਦਾ ਵੀਡੀਓ 'ਚ ਅਸੀਂ ਲਾਵਾਂਗੇ ਜੀ ਗੋਭੀ ਦੀ ਅਗਲੀ ਪਨੀਰੀ, ਫੁੱਲ ਗੋਭੀ ਦੀ ਤੇ ਨਾਲ ਨਾਲ ਟਮਾਟਰਾਂ ਦੀ। ਠੀਕ ਹੈ ਜੀ, ਤੇ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਤੁਸੀਂ ਸਾਡਾ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਇਸ ਤੋਂ ਪਹਿਲਾਂ ਦੇਖ ਚੁੱਕੇ ਹੋ ਤੇ ਫੋਲੋ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਸਾਡੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਜੇ। ਔਰ ਤੁਸੀਂ ਸਾਨੂੰ ਰਿਵਿਊ ਜ਼ਰੂਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਦੋਸਤੋ, ਤੁਹਾਡਾ ਇੱਕ ਸ਼ੇਅਰਿੰਗ ਦਾ, ਸਬਸਕ੍ਰਾਈਬ ਦਾ ਜੇ ਇੱਕ ਜਿਹੜਾ ਐਫਰਟ ਹੈਗਾ ਉਹ ਸਾਡੇ ਵਾਸਤੇ ਇੱਕ ਮੀਲ ਦਾ ਪੱਥਰ ਸਾਬਤ ਹੋਊਗਾ। ਅਸੀਂ ਆਪਦੀ ਜਿਹੜੀ ਇਸ ਜਰਨੀ ਨੂੰ ਬੜੇ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ ਤੇ ਸਾਰ ਜਿਹੜੀ ਸਾਡੀ ਕਿਚਨ ਗਾਰਡਨ ਹੈ, ਆਰਗੈਨਿਕ ਕਿਚਨ ਗਾਰਡਨ, ਇਸ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣ 'ਚ ਜ਼ਰੂਰ ਕਾਮਯਾਬ ਹੋਵਾਂਗੇ। ਤੇ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਆਹ ਮੇਰਾ ਕਿਚਨ ਗਾਰਡਨ ਹੈਗਾ ਜੀ। ਆਹ ਤੁਸੀਂ ਦੇਖ ਸਕਦੇ ਹੋ Grow Bags ਦੇ ਵਿੱਚ ਮੈਂ ਸਾਰੇ ਪਲਾਂਟਸ ਲਾਏ ਹੋਏ ਆ। ਮੈਂ ਆਪਣੇ ਪਿਛਲੇ ਵੀਡੀਓਜ਼ ਦੇ ਵਿੱਚ ਵੀ Grow Bags ਦੇ ਵਿੱਚ ਵੈਸੇ ਕਾਫੀ ਕੁਝ ਦੱਸ ਚੁੱਕਿਆ ਹਾਂ, ਲੇਕਿਨ ਫਿਰ ਇੱਕ ਵਾਰ ਜਿਹੜੇ ਸਾਡੇ ਨਵੇਂ ਸਰੋਤਾ ਨੇ ਜਿਹੜਾ ਮੇਰਾ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਤੇ ਦੋਸਤੋ ਆਹ ਗਰੋ ਬੈਗ ਹੈ ਜਿਹੜੇ ਚੌਵੀ ਇੰਚ, ਆਹ ਜਿਹੜੇ ਚੌਵੀ ਬਾਈ ਚੌਵੀ ਦੇ ਨੇ, ਚੌਵੀ ਇੰਚ ਇਹਦਾ ਹਾਈਟ ਹੈ ਇਹਦੀ, ਚੌਵੀ ਇੰਚ ਇਹਦਾ ਡਾਇਆਮੀਟਰ ਹੈ। ਤੇ ਆਹ ਬੈਗ ਨੇ ਜਿਹੜੇ ਆਹ ਗਰੋ ਬੈਗ ਬਾਰਾਂ ਇੰਚ ਦੇ ਨੇ, ਬਾਰਾਂ ਇੰਚ ਹਾਈਟ ਤੇ ਬਾਰਾਂ ਇੰਚ ਦਾ ਇਹਦਾ ਡਾਇਆਮੀਟਰ। ਆਹ ਫਲੈਟ ਟਾਈਪ ਹੁੰਦੀ ਹੈ ਟਰੇ ਜਿਹਦੇ ਵਿੱਚ ਲੀਫੀ ਵੈਜੀਟੇਬਲ ਲੱਗ ਜਾਂਦੀ ਹੈ ਜੀ। ਆਹ ਅਠਾਰਾਂ ਇੰਚ ਇੰਟੂ ਛੇ ਇੰਚ ਹੈਗੇ ਆ ਜੀ। ਆਹ ਛੱਤ ਕੰਧ ਤੇ ਦੇਖ ਰਹੇ ਹੋ ਤੁਸੀਂ, ਆਹ ਨੌ ਨੌ ਇੰਚ ਦੇ ਗਰੋ ਬੈਗ ਨੇ ਜਿਨ੍ਹਾਂ ਦੇ ਵਿੱਚ ਮੈਂ ਫੁੱਲ ਗੋਭੀ ਲਾਈ ਹੋਈ ਹੈ। ਤੇ ਆਹ ਮੇਰੇ ਸਾਰੇ Grow Bags ਜਿਨ੍ਹਾਂ ਦੇ ਵਿੱਚ Brinjal ਲੱਗੇ ਹੋਏ ਆ ਤੇ ਮੈਂ ਤੁਹਾਨੂੰ Brinjal ਦੀ ਹਾਰਵੈਸਟ ਦਿਖਾਉਂਦਾ ਆ। ਵੈਸੇ ਕੱਲ੍ਹ ਅਸੀਂ ਇਹਦੀ ਸਬਜ਼ੀ ਬਣਾ ਕੇ ਖਾ ਲਈ ਆ, ਲੇਕਿਨ ਤੁਸੀਂ ਆਹ ਦੇਖ ਸਕਦੇ ਹੋ ਆਹ ਛੋਟਾ ਜਿਹਾ ਬੈਂਗਣ ਲੱਗਿਆ ਹੋਇਆ ਆ, ਗੋਲ ਬੈਂਗਣ, ਚੂਚੂ ਬੈਂਗਣ। ਤੇ ਮੈਂ ਤੁਹਾਨੂੰ ਕੁਛ ਲੰਬੇ ਜਿਹੜੇ ਬੈਂਗਣੀਆਂ ਹੁੰਦੀਆਂ ਉਹ ਵੀ ਦਿਖਾਉਣਾ ਚਾਹੂੰਗਾ। ਆਹ ਲੰਬੀਆਂ ਬੈਂਗਣੀਆਂ ਜੀ, ਆਹ ਵੀ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਮੇਰੇ ਕੁਛ ਆ ਜਿਹੜੇ ਵੱਡੇ ਬੂਟੇ ਨੇ, ਇਹਨਾਂ ਤੇ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਬੈਂਗਣ, ਭੜਥੇ ਵਾਲੇ ਬੈਂਗਣ ਲੱਗਦੇ ਆ। ਆਹ ਦੇਖ ਸਕਦੇ ਹੋ ਤੁਸੀਂ ਆਹ ਬੈਂਗਣ। ਤੇ ਕੱਲ੍ਹ ਅਸੀਂ ਇਹਦੀ ਇਸ ਸੀਜ਼ਨ ਦੇ ਵਿੱਚ ਤੀਜੀ ਵਾਰ ਅਸੀਂ ਇਹਦੀ ਹਾਰਵੈਸਟ ਕੀਤੀ ਹੈ। ਤੇ ਬੜੀ ਘਰ ਦੀ ਜਿਹੜੀ ਸਬਜ਼ੀ ਹੁੰਦੀ ਹੈ ਉਹਦੀ ਇੱਕ ਅਲੱਗ ਹੀ ਹੈਗੀ ਹੈ ਜੀ। ਆਹ ਦੇਖੋ ਜੀ Brinjal. ਤੇ ਇਹਨਾਂ Grow Bags ਦੇ ਵਿੱਚ ਮੈਂ ਲਾਏ ਸੀਗੀਆਂ ਗੋਭੀ, ਤੁਸੀਂ ਦੇਖ ਸਕਦੇ ਹੋ ਹਾਲ ਫਿਲਹਾਲ ਬਹੁਤ ਸੋਹਣੇ ਪਲਾਂਟਸ ਖੜ੍ਹੇ ਆ। ਇਹਨਾਂ ਦੀ ਕੱਲ੍ਹ ਮੈਂ ਰਾ ਕੱਲ੍ਹ ਸ਼ਾਮ ਨੂੰ ਵਾਟਰਿੰਗ ਕਰਕੇ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਆ ਮਿੱਟੀ ਇਹਦੀ ਗਿੱਲੀ ਹੈਗੀ ਹੈ ਜੀ।
ਠੀਕ ਹੈ ਜੀ। ਆਹ ਜਿਹੜੀ ਰੰਬੀ ਹੈਗੀ ਆ, ਥੋੜ੍ਹਾ ਧਿਆਨ ਨਾਲ ਯੂਜ਼ ਕਰਨੀ ਪੈਂਦੀ ਹੈ Grow Bags ਦੇ ਵਿੱਚ, ਕਿਉਂਕਿ ਗਰੋ ਬੈਗ ਇਹਦੀ ਨੋਕ ਨਾਲ ਫਟ ਜਾਂਦੇ ਆ। ਤੇ ਆਹ ਮੈਂ ਪਹਿਲੀ ਜਿਹੜੀ ਲਾਈ ਸੀਗੀ, ਆਹ ਅਗਸਤ ਲਾਸਟ ਵਿੱਚ ਲਾਈ ਸੀਗੀ, ਯਾਨੀ ਕਿ ਇਹਨੂੰ ਸੈਪਟੈਂਬਰ ਤੇ ਅਕਤੂਬਰ ਤਕਰੀਬਨ ਦੋ ਮਹੀਨੇ ਪੂਰੇ ਹੋਣ ਵਾਲੇ ਆ। ਹੁਣ ਇਹ 'ਚੋਂ ਉਮੀਦ ਹੈ ਵੀ ਫੁੱਲ ਬਣਨੇ ਸ਼ੁਰੂ ਹੋਣਗੇ। ਉਸ ਤੋਂ ਬਾਅਦ ਮੈਂ ਇੱਕ ਰਾਊਂਡ ਹੋਰ ਲਾਇਆ ਸੀਗਾ, ਉਹਦੇ ਮੇਰੇ ਕਾਫੀ ਸਾਰੇ ਜਿਹੜੇ ਗੋਭੀ ਦੇ ਪੌਦੇ ਮਰ ਗਏ ਸੀ, ਆ ਬਸ ਥੋੜ੍ਹੇ ਜਿਹੇ ਰਹੇ ਆ। ਤੇ ਸੈਕਿੰਡ ਰਾਊਂਡ ਵਾਸਤੇ ਮੈਂ ਅੱਜ ਪਨੀਰੀ ਹੋਰ ਲੈ ਕੇ ਆਇਆ ਹੋਇਆ। ਆਹ ਅੱਜ ਅਸੀਂ ਪਾਲਕ ਦੀ ਹਾਰਵੈਸਟ ਕੀਤੀ ਹੈ। ਆਹ ਸਾਡਾ ਧਨੀਆ ਜੀ, ਤੇ ਤੁਹਾਨੂੰ ਮੈਂ ਜੇ ਦਿਖਾਵਾਂ ਤੇ ਆਹ ਟਮਾਟਰ ਦੇ ਕੁਛ ਪੌਦੇ ਸਾਡੇ ਖੜ੍ਹੇ ਆ। ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਪਲਾਂਟ ਹੈ। ਹੋਰ ਥੋੜ੍ਹੇ ਟਾਈਮ 'ਚ ਇਹਦੇ ਟਮਾਟਰ ਲੱਗਣੇ ਸ਼ੁਰੂ ਹੋ ਜਾਣਗੇ। ਥੋੜ੍ਹਾ ਜਿਹਾ ਵੱਡਾ ਹੋਊਗਾ ਤੇ ਇਹਨੂੰ ਸਪੋਰਟ ਵੀ ਦੇਣੀ ਪਊਗੀ। ਆਹ ਸ਼ਲਗਮ ਹੈ। ਇਹਨਾਂ ਚਾਰਾਂ Grow Bags ਮੈਂ ਸ਼ਲਗਮ ਲਾਈ ਸੀ, ਲੇਕਿਨ ਸ਼ਲਗਮ ਮੇਰੀ ਹੋਈ ਨਹੀਂ, ਤੇ ਇਸ ਕਰਕੇ ਮੈਂ ਫਿਰ ਇਹਨਾਂ 'ਚ ਟਮਾਟਰ ਲਾਤੇ। ਤੇ ਆਹ ਮੈਂ ਮੂਲੀਆਂ ਲਾਈਆਂ ਸੀ, ਆਹ ਵੀ ਮੇਰਾ ਰਿਸਪੌਂਸ ਥੋੜ੍ਹਾ ਜਿਹਾ ਇਹਨਾਂ ਦਾ ਘੱਟ ਹੀ ਰਿਹਾ, ਕੋਈ ਬੜਾ ਵਧੀਆ ਰਿਹਾ ਨਹੀਂ ਗਾ। I think ਇਹਨੂੰ ਜਿਹੜੀ ਮਿੱਟੀ ਹੈ ਦੋਸਤੋ ਸਖਤ ਹੋ ਜਾਂਦੀ ਹੈ, ਕਿਉਂਕਿ ਅਜੇ ਨਵਾਂ ਨਵਾਂ ਤਜਰਬਾ ਹੈਗਾ ਤੇ ਪਾਣੀ ਪਾ ਪਾ ਕੇ, ਮਤਲਬ ਜਦੋਂ ਪਾਣੀ ਪੈਂਦਾ ਐਵਰੀ ਟਾਈਮ ਥੋੜ੍ਹੀ ਜਿਹੀ ਟਾਈਟ ਹੋ ਜਾਂਦੀ ਹੈ। ਤੇ ਜਿਹੜੀ ਮਿ ਜਿਹੜੀ ਸਬਜ਼ੀ ਨੇ ਮਿੱਟੀ 'ਚ ਗਰੋ ਹੋਣਾ, ਲਾਈਕ ਜਿਵੇਂ ਸ਼ਲਗਮ ਹੋ ਗਈ, ਮੂਲੀ ਹੋ ਗਈ, ਗਾਜਰ ਹੋ ਗਈ, ਆਹ ਸਾਡੀ Beetroot ਲੱਗੀ ਹੋਈ ਹੈ ਜੀ। ਉੱਤੇ ਤੇ ਬਹੁਤ ਸੋਹਣੇ ਪੱਤੇ ਆ, ਨੀਚੇ ਬਲਬ ਅਜੇ ਇੰਨੇ ਵੱਡੇ ਨਹੀਂ ਬਣੇ, ਤੇ ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਮਿੱਟੀ ਟਾਈਟ ਹੋਣ ਕਰਕੇ ਇਹਨਾਂ ਦੀ ਅੰਦਰ ਗਰੋਥ ਨਹੀਂ ਹੁੰਦੀ। ਉੱਤੇ ਪੱਤੇ ਤੇ ਬਹੁਤ ਸੋਹਣੇ ਲੱਗਦੇ ਆ, ਬਟ ਅੰਦਰ ਗਰੋਥ ਨਹੀਂ ਬਣਦੀ ਉਨੀ। ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਮੇਰੇ ਜਿਹੜੇ ਕੁਛ Grow Bags ਦੇ ਵਿੱਚ ਮੈਂ ਆਪਣੇ ਸੈਪਲਿੰਗਸ ਲਾਏ ਸੀਗੇ ਗੋਭੀ ਦੀਆਂ ਤੇ ਟਮਾਟਰ ਦੀਆਂ, ਉਹ ਮੇਰੀਆਂ ਖਤਮ ਹੋ ਗਈਆਂ ਸੀ, ਮਰ ਗਈਆਂ ਸੀ। ਜਿਵੇਂ ਆਹ ਵੀ ਖਾਲੀ ਪਿਆ ਗਰੋ ਬੈਗ, ਆਹ ਵੀ ਖਾਲੀ ਪਿਆ, ਆਹ ਵੀ ਖਾਲੀ ਪਿਆ, ਆਹ ਵੀ ਖਾਲੀ ਪਿਆ, this is again ਖਾਲੀ। ਇਹਦੇ ਵਿੱਚ ਪਲਾਂਟ ਹੈਗਾ ਆ, ਇਹਦੇ 'ਚ ਵੀ ਹੈਗਾ ਪਲਾਂਟ, ਇਹਦੇ ਵਿੱਚ ਵੀ ਹੈਗਾ, ਤੇ ਉੱਧਰ ਵੀ ਕੁਛ Grow Bags ਦੇ ਵਿੱਚ ਪਲਾਂਟਸ ਖਾਲੀ ਪਏ ਨੇ। Grow Bags ਪਲਾਂਟ ਹੈ ਨਹੀਂ ਗੇ, ਯਾਨੀ ਕਿ ਗਰੋ ਬੈਗ ਖਾਲੀ ਪਏ ਨੇ। ਤੇ ਆਹ ਆਹ ਦੇਖ ਸਕਦੇ ਹੋ ਤੁਸੀਂ, ਆਹ ਖਾਲੀ ਹੈ ਜੀ, ਇਹ 'ਚ ਸ਼ਲਗਮ ਲੱਗੀ ਹੋਈ ਆ, ਇਹ 'ਚ ਇੱਕ ਪਲਾਂਟ ਹੈ, ਇੱਕ ਇਹ 'ਚ ਪਲਾਂਟ ਆ, ਆਹ ਵੀ ਖਾਲੀ ਆ, ਇੱਕ ਬੂਟਾ ਇਹਦੇ ਵਿੱਚ ਆਹ ਖਾਲੀ ਆ, ਆਹ 'ਚ ਹੈਗਾ, ਇਹਦੇ 'ਚ ਵੀ ਖਾਲੀ ਆ। ਤੇ ਮੈਂ ਅੱਜ ਆਹ ਪਨੀਰੀ ਲੈ ਕੇ ਆਇਆ ਤੇ ਇਹਨੂੰ ਪਨੀਰੀ ਨੂੰ ਆਪਾਂ ਇਹ 'ਚ ਲਾਵਾਂਗੇ, ਉਦੋਂ ਬਾਅਦ ਪਾਣੀ ਦੇਵਾਂਗੇ। ਤੇ ਉਮੀਦ ਹੈ ਇਸ ਵੇਲੇ, ਕਿਉਂਕਿ ਮੈਂ ਤੀਜੀ ਵਾਰ ਟਮਾਟਰਾਂ ਦੀ ਪਨੀਰੀ ਲਾ ਰਿਹਾ ਹਾਂ। ਗੋਭੀ ਵੀ ਮੈਂ ਜਿਹੜੀ ਸੈਕਿੰਡ ਰਾਊਂਡ ਦੀ ਲਾਈ ਸੀ, ਉਹ ਵੀ ਮੈਂ ਦੋ ਵਾਰ ਲਾ ਚੁੱਕਿਆ ਹਾਂ। ਪਿਆਜ਼ ਮੈਂ ਲਾਏ ਸੀ, ਪਿਆਜ਼ ਵੀ ਮੇਰੇ ਨਹੀਂ ਹੋਏ, ਤੇ ਕੁਛ ਮੇਰੇ ਜਿਹੜੇ ਬਚੇ ਪਏ ਸੀਗੇ ਸੈਪਲਿੰਗ, ਉਹ ਮੈਂ ਇੱਥੇ ਨੱਪਤੇ ਸੀ, ਉਹ ਮੇਰੇ ਜ਼ਰੂਰ ਹਰੇ ਆ, ਪਰ ਜਿਹੜੀ ਮੈਂ ਟਰੇ 'ਚ ਲਾਏ ਸੀ ਉਹ ਸਾਰੇ ਹੀ ਖਤਮ ਹੋ ਗਏ ਆ। ਉਹਦਾ ਵੀ ਇੱਕ ਰਾਊਂਡ ਆਪਾਂ ਲਿਆ ਕੇ ਲਾਵਾਂਗੇ ਬੜੀ ਜਲਦੀ, ਸ਼ਾਇਦ ਅਜੇ ਥੋੜ੍ਹੀ ਜਿਹੀ ਅਗੇਤੇ ਨੇ ਘਰ ਦੇ ਯੂਜ਼ ਕਰਨ ਵਾਸਤੇ। ਕਿਸ ਜਿਹੜੀ ਅਸੀਂ ਖੇਤਾਂ 'ਚ ਯੂਜ਼ ਕਰਦੇ ਹਾਂ, ਕਮਰਸ਼ੀਅਲ ਯੂਜ਼ ਕਰਦੇ ਹਾਂ, ਉੱਥੇ ਅਸੀਂ ਕਾਫੀ ਕੁਛ ਐਡੀਸ਼ਨਲ ਫਰਟੀਲਾਈਜ਼ਰ, ਸਪਰੇਆਂ ਵਗੈਰਾ ਕਰ ਦਿੰਦੇ ਹਾਂ, ਜਿਹੜੀਆਂ ਕਿ ਸਿਹਤ ਵਾਸਤੇ ਜ਼ਿਆਦਾ ਠੀਕ ਨਹੀਂ ਹੁੰਦੀਆਂ। ਲੇਕਿਨ ਕਿਉਂਕਿ ਅਸੀਂ ਆ ਘਰੇ ਗਰੋ ਕਰ ਰਹੇ ਹਾਂ ਤੇ ਬਹੁਤ ਅਗੇਤਾ ਗਰੋ ਕਰਨ ਦੀ ਲੋੜ ਨਹੀਂ ਗੀ।
ਹਾਲਾਂਕਿ ਤੁਸੀਂ ਆ ਦੇਖ ਸਕਦੇ ਹੋ ਕਿੱਡਾ ਵੱਡਾ ਮੇਰੇ ਕੋਲ ਟੈਰਸ ਹੈ, ਤਕਰੀਬਨ ਦੋ ਹਜ਼ਾਰ ਪੱਚੀ ਸੌ ਸਕੁਆਇਰ ਫੁੱਟ ਦਾ ਕਵਰਡ ਏਰੀਆ ਹੈਗਾ। ਇੱਧਰ ਵੀ ਤੁਸੀਂ ਆ ਦੇਖੋ, ਇਹਨੂੰ ਇੱਕ ਗਾ ਕਿਚਨ ਗਾਰਡਨ ਦੇ ਵਿੱਚ ਡਿਵੈਲਪ ਕਰਨ ਦਾ ਮੇਰਾ ਆਈਡੀਆ ਹੈਗਾ। ਤੁਸੀਂ ਜ਼ਰੂਰ, ਮੈਂ ਆਪਣੇ ਹਰ ਵੀਡੀਓ 'ਚ ਕਹਿੰਦਾ ਆ ਵੀ ਤੁਸੀਂ ਮੈਨੂੰ ਲਿੰਕ ਭੇਜੋ ਜੇ ਤੁਹਾਨੂੰ ਕੋਈ ਇਹੋ ਜਿਹਾ ਆਈਡੀਆ ਹੈਗਾ ਆ। ਤੇ ਅਦਰਵਾਈਜ਼ ਜਿਹੜੀ ਮੈਂ ਚੀਜ਼ ਸੋਚੀ ਹੈ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਜਿਹੜੀ ਮੇਰਾ ਪੈਰਾਪਿਟ ਵਾਲ ਹੈ, ਇਹਦੇ ਨਾਲ ਮੈਂ ਛੇ ਸੱਤ ਫੁੱਟ ਤੱਕ ਪਾਈਪਾਂ ਖੜੀਆਂ ਕਰਕੇ, ਇਹ ਜਿਵੇਂ ਇੱਕ ਉਸ ਕੋਰਨਰ ਤੇ, ਇੱਕ ਅਗਲੇ ਕੋਰਨਰ ਤੇ, ਇੱਕ ਇਸ ਕੋਰਨਰ ਤੇ, ਇੱਕ ਇਸ ਕੋਰਨਰ ਤੇ, ਇੱਕ ਉਸ ਕੋਰਨਰ ਤੇ, ਐਂ ਕਰਕੇ ਤੇ ਉੱਤੇ ਉਹਨਾਂ ਨੂੰ ਮੇਰਾ ਜਿਹੜਾ ਸੋਲਰ ਦਾ ਜਿਹੜਾ ਸਟੈਂਡ ਹੈ ਇਹਦੇ ਨਾਲ ਜੋੜ ਕੇ ਤੇ ਸਾਈਡਾਂ ਤੋਂ ਮੈਂ ਇਹਨੂੰ ਗ੍ਰੀਨ ਨੈਟ ਨਾਲ ਕਵਰ ਕਰਨ ਦੀ ਵਿਚਾਰ ਹੈਗਾ ਮੇਰਾ, ਤਾਂ ਕਿ ਨਾ ਜ਼ਿਆਦਾ ਧੁੱਪ ਪਵੇ। ਠੀਕ ਹੈ ਜੀ। ਉੱਤੇ ਛੱਤ ਜਿਹੜੀ ਇਹਦੀ ਉਤਲੀ ਪਾਸੇ ਹੈਗਾ, ਉਹ ਮੇਰਾ ਫਰੇਮ ਬਣਾ ਕੇ ਉਹਦੇ 'ਤੇ ਇੱਕ ਕਲਾਈਂਬਰ ਜਿਹੜੀ ਜਾਲੀ ਆ ਉਹ ਲਾਉਣ ਦਾ ਵਿਚਾਰ ਆ। ਜਦੋਂ ਮੇਰੀਆਂ ਸਰਦੀਆਂ ਦੇ ਵਿੱਚ ਉੱਪਰ ਚੜਾਉਣ ਵਾਲੀਆਂ ਸਬਜ਼ੀਆਂ ਹੋਣਗੀਆਂ ਵੱਲੋਂ, ਉਹ ਉੱਤੇ ਚੜ੍ਹ ਜਾਇਆ ਕਰਨਗੀਆਂ, ਅਤੇ ਉਹ ਮੈਨੂੰ ਥੋੜ੍ਹਾ ਜਿਹਾ ਨੀਵਾਂ ਲਾਉਣਾ ਪਊਗਾ, ਕਿਉਂਕਿ ਉਦ ਉਹਦੇ ਉੱਤੇ ਮੈਨੂੰ ਆਪਦੀ ਨੈ ਧੁੱਪ ਤੋਂ ਬਚਾਉਣ ਵਾਸਤੇ ਗ੍ਰੀਨ ਨੈਟ ਲਾਉਣੀ ਪੈਣੀ ਆ, ਜਾਂ ਫਿਰ ਉਹ ਸਾਈਡ 'ਤੇ ਵਰਟੀਕਲੀ ਲੱਗਣਗੇ ਤਾਂ ਕਿ ਉਹ ਚੱਲਦੇ ਰਹਿਣ। ਅਤੇ ਉਸ ਨੂੰ ਉੱਥੋਂ ਕਵਰ ਕਰਕੇ ਇੱਥੋਂ ਤੱਕ ਲਿਆਵਾਂਗੇ ਅਤੇ ਇੱਥੇ ਫਿਰ ਇੱਦੋਂ ਬਾਅਦ ਇੱਥੋਂ ਐ ਇਹਨੂੰ ਸਟ੍ਰੇਟ ਲੈ ਜਾਂਗੇ ਅਤੇ ਇਹਨੂੰ ਇਸ ਏਰੀਏ ਨੂੰ ਕਰਾਂਗੇ। ਉੱਧਰ ਵੀ ਕੁਛ ਜਿਹੜੀਆਂ ਚੀਜ਼ਾਂ ਛ ਛਾਂ 'ਚ ਹੁੰਦੀਆਂ ਉਹਨਾਂ ਨੂੰ ਇੱਧਰ ਰੱਖ ਲਾਂਗੇ, ਧੁੱਪ ਵਾਲੀਆਂ ਚੀਜ਼ਾਂ ਇੱਧਰ ਹੋ ਜਾਣਗੀਆਂ। ਅਤੇ ਹੁਣ ਬਿਨਾਂ ਕਿਸੇ ਦੇਰੀ ਤੋਂ ਮੈਂ ਆਹ ਜਿਹੜੀ ਮੈਂ ਦੋ ਪੌਦਾ ਲਿਆਇਆ, ਇਹਨੂੰ ਲਾਉਂਦਾ ਆ। ਲਾਉਣ ਤੋਂ ਬਾਅਦ ਫਿਰ ਤੁਹਾਨੂੰ ਇੱਕ ਵਾਰ ਥੋੜ੍ਹਾ ਜਿਹਾ ਛੋਟਾ ਜਿਹਾ ਵੀਡੀਓ ਹੋਰ ਦਿਖਾਵਾਂਗੇ। ਦੋਸਤੋ, ਮੈਂ ਪਿਛਲੇ ਕੁਛ ਟਾਈਮ ਤੋਂ ਜਿਹੜੇ ਤਿੰਨ ਚਾਰ ਮੇਰੇ ਵੀਡੀਓ ਹੁੰਦੇ ਛੋਟੇ ਛੋਟੇ ਛੇ ਸੱਤ ਮਿੰਟ ਦੇ, ਉਹਨਾਂ ਨੂੰ ਰਿਕਾਰਡ ਇਕੱਠੇ ਕਰਕੇ ਇੱਕ ਵੱਡਾ ਪੰਦਰਾਂ ਵੀਹ ਮਿੰਟ ਦਾ ਵੀਡੀਓ ਪਾਉਂਦਾ ਆ। ਅਤੇ ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਮੇਰਾ ਹਰ ਵੀਡੀਓ ਜ਼ਰੂਰ ਦੇਖਿਆ ਕਰੋ ਅਤੇ ਲੇਕਿਨ ਨਾਲ ਨਾਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਕਾਫੀ ਮਿਹਨਤ ਲੱਗਦੀ ਆ ਇਸ ਚੀਜ਼ ਦੀ ਪ੍ਰੋਗਰੈਸ ਨੂੰ ਤੁਹਾਡੇ ਤੱਕ ਲੈ ਕੇ ਆਉਣ ਤ ਲਈ। ਅਤੇ ਜਦੋਂ ਤੁਹਾਡੇ ਸਬਸ ਐਫਰਟ ਨਾਲ ਸਬਸਕ੍ਰਿਪਸ਼ਨ ਵੱਧਦੀ ਹੈ, ਰੀਚ ਵੱਧਦੀ ਹੈ, ਅਤੇ ਉਹ ਸਾਡੀ ਜਿਹੜਾ ਹੌਸਲਾ ਹੋਰ ਵੱਧਦਾ ਆ, ਉਹ ਸੋਨੇ 'ਤੇ ਸੁਹਾਗੇ ਵਾਲੀ ਜਾਂ ਆਕਸੀਜਨ ਵਾਲਾ ਕੰਮ ਕਰਦਾ ਆ ਮੋਰਾਲ ਬੂਸਟਰ ਦੇ ਤੌਰ 'ਤੇ। ਅਤੇ ਮੈਂ ਹੁਣ ਲਾਉਂਦਾ ਆ ਆਪਣੀ ਆ ਪੌਦ, ਉਸ ਤੋਂ ਬਾਅਦ ਮੈਂ ਵੀਡੀਓ ਨੂੰ ਇੱਕ ਵਾਰ ਥੋੜ੍ਹਾ ਜਿਹਾ ਹੋਰ ਸ਼ੂਟ ਕਰੂੰਗਾ ਔਰ ਤੁਹਾਨੂੰ ਲੱਗੇ ਹੋਏ ਪੌਦੇ ਦਿਖਾਊਂਗਾ। ਦੋਸਤੋ, ਮੈਂ ਵੀਹ ਰੁਪਿਆਂ ਦੇ ਵੀਹ ਟਮਾਟਰ ਦੇ ਅਤੇ ਵੀਹ ਗੋਭੀ ਦੇ ਪਲਾਂਟਸ ਲੈ ਕੇ ਆਇਆ ਸੀ। ਇਸ ਤਰੀਕੇ ਨਾਲ ਮੈਂ ਟਮਾਟਰ ਦੇ ਲਾਤੇ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਇੱਕ ਇਸ 'ਚ ਛੇ ਅਤੇ ਤੇ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਵੀਹ ਰੁਪਿਆਂ ਦੇ ਦਸ ਪਲਾਂਟ ਸੀਗੇ ਆ ਟਮਾਟਰ ਦੇ। ਇਹਨਾਂ ਨੂੰ ਲਾ ਕੇ ਤੇ ਹੁਣ ਪਾਣੀ ਪਾਤਾ ਇਹਨਾਂ 'ਚ ਇੱਕ ਦੋ ਡੱਬੇ। ਇੱਕ ਵਾਰ ਤਾਂ ਹੁਣ ਸਾਰੇ ਮੁਰਝਾਏ ਜੇ ਪਏ ਆ, ਸਵੇਰੇ ਦੇਖਦੇ ਆ ਕੀ ਹੈਗਾ। ਤੇ ਗੋਭੀ ਦੇ ਵੀ ਵੀਹ ਰੁਪਿਆਂ ਦੇ ਲਿਆਂਦੇ ਸੀ ਆ, ਇੱਕ, ਦੋ, ਤਿੰਨ, ਚਾਰ ਇਹਨਾਂ 'ਚ ਚਲਾਤੇ, ਤੇ ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਤਾਂ ਇੱਧਰ ਲਾਤੇ ਤੇ ਅੱਠ ਪਰਲੇ ਪਾਸੇ ਲਾਤੇ, ਉਹ ਵੀ ਦਿਖਾਉਂਦਾ ਤੁਹਾਨੂੰ। ਇਹਨਾਂ ਦੇ ਵਿੱਚ ਅੱਠ ਬੈਗ ਇੱਥੇ ਨੇ, ਇੱਕ, ਦੋ, ਤਿੰਨ ਤੇ ਚਾਰ ਆ ਹੋ ਗਏ ਇਸ ਸਾਈਡ ਤੇ, ਤੇ ਚਾਰ ਹੀ ਇਸ ਸਾਈਡ ਤੇ ਆ, ਤੇ ਅੱਠ ਤੇ ਬਾਰਾਂ ਵੀਹ। ਮਤਲਬ ਗੋਭੀ ਦੇ ਜਿਹੜੇ ਪੌਦ ਮਿਲੀ ਸੀਗੀ ਵੀਹ ਰੁਪਿਆਂ ਦੇ ਵੀਹ ਬੂਟੇ ਮਿਲੇ ਸੀਗੇ, ਤੇ ਟਮਾਟਰ ਦੇ ਵੀਹ ਰੁਪਿਆਂ ਦੇ ਦਸ ਬਾਰਾਂ ਬੂਟੇ ਮਿਲੇ ਸੀਗੇ, ਉਹ ਅੱਜ ਆਪਾਂ ਪਲਾਂਟ ਕਰਤੇ ਆ। ਅੱਜ ਹੈਗੀ ਆ ਜੀ ਉਨੱਤੀ ਤਰੀਕ, ਤੇ ਕੱਲ੍ਹ ਨੂੰ ਇਹ ਪੈ ਟਮਾਟਰ ਦੇ ਮੈਂ ਪਹਿਲੋਂ ਵੀ ਦੋ ਵਾਰ ਟਰਾਈ ਕਰ ਚੁੱਕਿਆ ਆ। ਕੁਛ ਬੂਟੇ ਮੇਰੇ ਸਰਵਾਈਵ ਕੀਤੇ ਹੋਏ ਆ, ਜਿਵੇਂ ਇੱਕ ਆਹ, ਇੱਕ ਉੱਧਰ ਹੈਗਾ, ਦੋ ਉੱਧਰ ਆ। ਇਹਨਾਂ 'ਚ ਕੁਛ ਬੂਟੇ ਕਲਾਈਂਬਰ ਟਾਈਪ ਆ ਜਿਹੜੇ ਕਿ ਉੱਪਰ ਚੜ੍ਹਨਗੇ, ਜਿਹਨਾਂ ਦੇ ਟਮਾਟਰ ਲੱਗਣਗੇ। ਬਾਕੀ ਸੈਲਫ ਸਟੈਂਡਿੰਗ ਪਲਾਂਟਸ ਨੇ ਤੇ ਵੱਲਾਂ ਨਹੀਂ ਗੀਆਂ, ਤੇ ਉਹ ਵੀ ਹੈਗੇ ਆ। ਤੇ ਆ ਇਸ ਤਰੀਕੇ ਨਾਲ ਅੱਜ ਦੀ ਜਿਹੜੀ ਮੈਂ ਪਲਾਂਟੇਸ਼ਨ ਆ, ਟਮਾਟਰ ਤਾਂ ਦੇਖੋ ਕਾਫੀ ਵੱਡਾ ਹੋ ਗਿਆ। ਇੱਕ ਵਾਰ ਜੜ੍ਹ ਫੜਨ ਦੀ ਦੇਰ ਆ, ਉਦੋਂ ਬਾਅਦ ਤਾਂ ਮੌਸਮ ਬਹੁਤ ਸੋਹਣਾ ਆ, ਲੇਕਿਨ ਜੜ੍ਹ ਫੜਦੇ ਫੜਦੇ ਤੱਕ ਕਈ ਸਰਵਾਈਵ ਨਹੀਂ ਕਰਦੇ, ਕਿਉਂਕਿ Grow Bags ਦੇ ਵਿੱਚ ਆ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ, ਵਾਟਰਿੰਗ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਇਹਨਾਂ ਬੈਗਸ ਦੇ ਵਿੱਚ ਹੁਣ ਅੱਜ ਪਲਾਂਟ ਲਾਏ ਆ, ਲੇਕਿਨ ਨੀਚੇ ਮਿੱਟੀ ਪੂਰੀ ਗਿੱਲੀ ਪਈ ਸੀਗੀ। ਹੁਣ ਸਮਝ ਨਹੀਂ ਆ ਰਿਹਾ ਸੀ ਵੀ ਨਵੇਂ ਪਲਾਂਟ ਲਾਉਣ ਤੋਂ ਬਾਅਦ ਪਾਣੀ ਲਾਉਣਾ ਚਾਹੀਦਾ, ਨਹੀਂ ਲਾਉਣਾ ਚਾਹੀਦਾ, ਕਿਉਂਕਿ ਮਿੱਟੀ ਕਾਫੀ ਗਿੱਲੀ ਸੀਗੀ ਹੱਥ ਲਾ ਕੇ ਜਦੋਂ ਦੇਖਿਆ ਸੀਗਾ ਲਾਉਣ ਲੱਗੇ ਤੇ। ਬਟ ਫਿਰ ਵੀ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਡੱਬਾ ਪਾਣੀ ਦਾ ਮੈਂ ਪਾਤਾ ਆ। ਤੇ ਜਿਹੜੇ ਆਹ ਬੈਗਸ ਨੇ ਇਨ ਆਹ ਵੀ ਨੀਚੇ ਤੱਕ ਗਿੱਲੇ ਸੀਗੇ, ਪਰ ਕਿਉਂਕਿ ਹਵਾ ਨਿਕਲਣੀ ਜ਼ਰੂਰੀ ਹੈ, ਇਸ ਕਰਕੇ ਪਾਣੀ ਦਾ ਇੱਕ ਇੱਕ ਡੱਬਾ ਪਾਤਾ ਆ। ਉਮੀਦ ਹੈ ਵੀ ਆਹ ਸਾਰੇ ਹੁਣ ਬਿਲਕੁਲ ਪਰਫੈਕਟ ਮੌਸਮ ਹੈ ਪਲਾਂਟੇਸ਼ਨ ਦਾ, ਤੇ ਆਹ ਸਾਰੇ ਸਰਵਾਈਵ ਕਰਨਗੇ। ਤੇ ਇੱਕ ਅੱਧੇ ਦਿਨ ਦੇ ਵਿੱਚ ਜਦੋਂ ਇਹਨਾਂ ਨੇ ਜੜ੍ਹ ਫੜ ਲਈ ਤੇ ਇਹਦਾ ਵੀਡੀਓ ਬਣਾਵਾਂਗੇ। ਅੱਜ ਤੱਕ ਤਾਂ ਅੱਜ ਦਾ ਵੀਡੀਓ ਇੱਥੋਂ ਤੱਕ ਹੀ। ਤੁਹਾਨੂੰ ਮੈਂ ਆਪਦੇ ਬ੍ਰਿੰਜਲਸ ਦੀ ਜਿਹੜੇ ਛੋਟੇ ਛੋਟੇ ਬਣਨੇ ਸ਼ੁਰੂ ਹੋਏ ਆ ਉਹ ਦਿਖਾਏ, ਗੋਭੀ ਦੇ ਪਲਾਂਟਸ ਦਿਖਾਏ, ਟਮਾਟਰ ਦਿਖਾਏ, ਉਧਰ ਮਿਰਚਾਂ ਹੈਗੀਆਂ ਆ, Beetroot ਹੈ, ਸ਼ਲਗਮ ਹੈ, ਪਾਲਕ ਹੈ, ਮੇਥੀ ਹੈ, ਧਨੀਆ ਆ, ਤੇ ਉੱਪਰ ਗੋਭੀ ਹੈ, ਤੇ ਉਧਰ ਵੀ ਉਹ Grow Bags ਨੇ। ਫਰੂਟ ਮੈਂ ਅਜੇ ਤਾਈਂ ਕੋਈ ਨਹੀਂ ਲਾਇਆ ਆ, ਜਲਦੀ ਉਹ ਵੀ ਲਾਵਾਂਗੇ। ਦੋ ਤਿੰਨ ਦਿਨਾਂ ਬਾਅਦ ਐਸੇ ਵੀਡੀਓ ਨੂੰ ਕੰਟੀਨਿਊ ਕਰਾਂਗੇ। ਆਪਣਾ ਧਿਆਨ ਰੱਖੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Gearing Up for Life for Fatehpal Singh Malhi. ਦੋਸਤੋ, ਇਸ ਵੀਡੀਓ ਦੇ ਪਹਿਲੇ ਸੈਕਸ਼ਨ 'ਚ ਤੁਸੀਂ ਦੇਖਿਆ ਸੀਗਾ ਕਿ ਕਿਸ ਤਰੀਕੇ ਨਾਲ ਕੱਲ੍ਹ ਰਾਤ ਮੈਂ ਪਲਾਂਟਸ ਲਾਏ ਸੀਗੇ ਗੋਭੀ ਦੇ ਤੇ ਟਮਾਟਰਾਂ ਦੇ, ਤੇ ਸਵੇਰ ਅੱਜ ਮੈਂ ਦੇਖ ਰਿਹਾ, ਅੱਜ ਦੇਖਣ ਵਾਸਤੇ ਛੱਤ 'ਤੇ ਆਇਆ ਸੀ ਇਹਨਾਂ ਦੀ ਕੀ ਪੋਜੀਸ਼ਨ ਹੈਗੀ ਆ, ਉਹੀ ਚੀਜ਼ ਮੈਂ ਤੁਹਾਨੂੰ ਦਿਖਾਉਣਾ। ਦੋਸਤੋ, ਸਾਡਾ ਚੈਨਲ ਤੁਹਾਨੂੰ ਜ਼ਿੰਦਗੀ ਦੇ ਕਾਫੀ ਸਾਰੇ ਰੰਗਾਂ ਦੇ ਨਾਲ ਸੂਚਿਤ ਕਰਦਾ ਰਹੂਗਾ, ਉਹਦੇ ਬਾਰੇ ਜਾਣਕਾਰੀ ਦਿੰਦਾ ਆ, ਦੇਣ ਦੀ ਕੋਸ਼ਿਸ਼ ਕਰਦਾ ਰਹੂਗਾ। ਤੇ ਜੇਕਰ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਪਹਿਲੋਂ ਵੀ ਦੇਖ ਚੁੱਕੇ ਹੋ ਤਾਂ ਆਪਦੇ ਕਮੈਂਟ ਸਾਨੂੰ ਦੱਸਿਓ ਤੇ ਨਾਲੇ ਸਾਡਾ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤੇ ਹੋਰ ਦੋਸਤਾਂ ਨੂੰ, ਆਪਦੇ ਫੈਮਿਲੀ ਮੈਂਬਰਾਂ ਨੂੰ ਵੀ ਰੈਫਰ ਕਰਿਓ ਜੀ। ਮੈਂ ਹੁਣ ਤੁਹਾਨੂੰ ਅਗਲੇ ਚੱਲਦੇ ਹਾਂ ਆਪਾਂ ਆਪਣੇ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ। ਹਾਂਜੀ ਦੋਸਤੋ, ਆਹ ਤੁਸੀਂ ਕੱਲ੍ਹ ਸ਼ਾਇਦ ਹਨੇਰੇ ਦੇ ਵਿੱਚ ਨਾ ਦੇਖਿਆ ਹੋਵੇ, ਆਹ ਮੈਂ ਟਮਾਟਰਾਂ ਦੀ ਪੌਦ ਲਾਈ ਸੀਗੀ। ਕੁਛ ਬੂਟੇ ਤੇ ਸਿੱਧੇ ਖੜ੍ਹੇ ਆ, ਕੁਛ ਥੋੜ੍ਹੇ ਜਿਹੇ ਅਜੇ ਫੋਲਡਡ ਨੇ, ਤੇ ਦੇਖਦੇ ਹਾਂ ਇਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਇਹਨਾਂ ਦੀ ਗਰੋਥ ਹੁੰਦੀ ਹੈ। ਜਿਵੇਂ ਇੱਕ ਆਹ ਹੋ ਗਿਆ ਜੀ, ਆਹ ਤਾਂ ਪੁਰਾਣਾ ਹੀ ਹੈ, ਦੋ, ਤਿੰਨ, ਚਾਰ, ਪੰਜ, ਛੇ ਤੇ ਆਹ ਇੱਧਰ ਹੋ ਗਏ ਜੀ। ਤੇ ਆਹ ਤੁਸੀਂ ਦੇਖੋ ਟਮਾਟਰ ਦੇ ਜਿਹੜੇ ਬੂਟੇ ਹੈਗੇ ਲੱਗੇ, ਉਹਨਾਂ 'ਤੇ ਕਿਸ ਤਰੀਕੇ ਨਾਲ ਫਲਾਰਿੰਗ ਹੋਈ ਹੋਈ ਹੈ ਤੇ ਕਿਸ ਤਰੀਕੇ ਨਾਲ ਛੋਟੇ ਛੋਟੇ ਬੈਂਗਣਾਂ ਦੇ ਲੱਗ ਰੱਖੇ ਆ, ਜਿਹੜੇ ਕਿ ਅੱਡ ਅੱਡ ਵੈਰਾਈਟੀ ਹੈਗੀ ਹੈ ਜੀ। ਲੰਬੇ ਜਿਹਨੂੰ ਬੈਂਗਣੀ ਕਹਿ ਦਿੰਦੇ ਆ, ਫਿਰ ਇੱਕ ਛੋਟੇ ਬੈਂਗਣ ਜਿਹਨੂੰ ਚੂਚੂ ਬੈਂਗਣ ਕਹਿ ਦਿੰਦੇ ਆ, ਉਹ ਹੈਗੇ ਆ ਜੀ। ਆਹ ਲਾਈਕ ਜਿਵੇਂ ਆਹ ਚੂਚੂ ਬੈਂਗਣ ਹੋ ਗਿਆ, ਆਹ ਤੁਸੀਂ ਦੇਖ ਸਕਦੇ ਹੋ ਬੈਂਗਣੀ, ਤੇ ਆਹ ਜਿਹੜੇ ਹੈਗੇ ਆ ਆਹ ਵੱਡੇ ਬੈਂਗਣ ਬਣਨਗੇ। ਤੇ ਇਹਦੇ ਵਿੱਚ ਮੇਰੇ ਕੋਲ ਪਲਾਂਟਸ ਦੀ ਲਾਈਫ ਹੈ ਜਿਹੜੀ ਉਹ ਦੋ ਤਿੰਨ ਸਾਲ ਤੋਂ, ਦੋ ਸਾਲ ਤੋਂ ਲੈ ਕੇ ਛੇ ਮਹੀਨਿਆਂ ਤੱਕ ਦੀ ਹੈ। ਦੋਸਤੋ, ਇਸ ਤਰੀਕੇ ਨਾਲ ਕੁਛ ਹੋ ਜਾਂਦਾ, ਲਾਈਕ ਜਿਵੇਂ ਆਹ ਪੱਤੇ ਹੁਣ ਗਿਰ ਗਏ ਆ ਤੇ ਆਹ ਬ੍ਰਾਂਚ ਇੱਥੋਂ ਹੁਣ ਆਪਾਂ ਨੂੰ ਕੱਟ ਦੇਣੀ ਚਾਹੀਦੀ ਹੈ, ਠੀਕ ਹੈ ਨਾ ਜੀ। ਇਸ ਤਰੀਕੇ ਨਾਲ ਆਹ ਵੀ ਪਲਾਂਟ ਸੀਗਾ, ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਆ ਪੱਤੇ ਜਿਹੜੇ ਐਂ ਹੀ ਹੋ ਗਏ ਸੀਗੇ। ਤੇ ਕੁਛ ਮੈਂ ਇਹਨਾਂ ਦੇ ਉੱਤੇ ਕਿਸੇ ਤਰੀਕੇ ਦੀ ਕੈਮੀਕਲ ਦੀ ਸਪਰੇਅ ਨਹੀਂ ਕਰ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਇਸ ਤਰੀਕੇ ਦੀ ਪ੍ਰੋਬਲਮਸ ਫੇਸ ਕਰਨੀ ਪੈਂਦੀ ਹੈ। ਆਹ ਟਮਾਟਰ ਦੇ ਹੋਰ ਬੂਟੇ, ਆਹ ਪੁਰਾਣਾ ਬੂਟਾ ਦੇਖੋ ਕਾਫੀ ਵਧੀਆ ਗਰੋ ਕਰ ਰਿਹਾ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਨਵੇਂ ਪੌਦੇ, ਆਹ ਵਾਲਾ, ਆਹ ਵਾਲਾ, ਉਹ ਵਾਲਾ ਨਵੇਂ ਪੌਦੇ ਨੇ। ਤੇ ਆ ਇੱਧਰ ਮੈਂ ਰਾਤ ਗੋਭੀ ਦੇ ਪੌਦ ਲਾਈ ਸੀਗੀ, ਜਿਵੇਂ ਆਹ ਹੋ ਗਈ, ਆਹ ਹੋ ਗਈ, ਆਹ ਤਾਂ ਪੁਰਾਣਾ ਬੂਟਾ ਆ, ਤੇ ਇੱਕ ਆਹ ਹੋ ਗਈ। ਤੇ ਇਹਨੂੰ ਥੋੜ੍ਹਾ ਜਿਹਾ ਸਾਈਡ 'ਤੇ ਇਹਦੇ ਮਿੱਟੀ ਲਾ ਦਿੰਦੇ ਹਾਂ ਥੋੜ੍ਹੀ ਜਿਹੀ। ਪਾਣੀ ਰਾਤ ਪਾਇਆ ਸੀਗਾ ਤੇ ਉਹਦੇ ਨਾਲ ਆਹ ਟੇਢਾ ਹੋ ਗਿਆ।
ਕਿਉਂਕਿ ਜੇ ਨਾ ਇਹਨੂੰ ਸੈੱਟ ਕੀਤਾ ਤੇ ਆ ਸੜ ਜੂਗਾ। ਆ ਵੀ ਹੋ ਗਿਆ। ਤੇ ਇਹਨਾਂ ਦੇ ਵਿੱਚ ਪਰਸੋਂ ਪਾਣੀ ਪਾਇਆ ਸੀ, ਇਹਨਾਂ ਦੇ ਵਿੱਚ ਅੱਜ ਸ਼ਾਮ ਨੂੰ ਜਾਂ ਕੱਲ੍ਹ ਗੋਡੀ ਕਰਾਂਗੇ। ਗੋਡੀ ਕਰਕੇ ਮਿੱਟੀ ਨਾਲ ਨਾਲ ਚੜਾਵਾਂਗੇ। ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਮਿੱਟੀ ਚੜਾਉਣ ਤੋਂ ਬਾਅਦ ਵੀ ਕਿਸ ਤਰੀਕੇ ਨਾਲ ਮਿੱਟੀ ਚੜਾਉਣੀ ਹੈ। ਹੁਣ ਬੜੀ ਜਲਦੀ ਮੈਨੂੰ ਉਮੀਦ ਹੈ ਵੀ ਇਹਨਾਂ ਦੇ ਵਿੱਚ ਗੋਭੀ ਦੇ ਫੁੱਲ ਬਣਨੇ ਸ਼ੁਰੂ ਹੋ ਜਾਣਗੇ। ਲਾਈਕ ਜਿਵੇਂ ਇਸ ਚੀਜ਼ ਨੂੰ ਵੇਖੀਏ ਅਸੀਂ ਤੇ ਨਹੀਂ, ਅਜੇ ਨਹੀਂ ਬਣਨਾ ਸ਼ੁਰੂ ਹੋਏ, ਪਰ ਜਲਦੀ ਹੀ ਸ਼ੁਰੂ ਹੋ ਜਾਣਗੇ। ਤੇ ਇੱਧਰ ਵੀ ਮੈਂ ਜਿਹੜੇ ਬਚੇ ਹੋਏ ਮੇਰੇ ਪੌਦ ਸੀਗੀ ਉਹਦੀ ਆਪਣੇ ਗੋਭੀ ਦੀ, ਉਹ ਮੈਂ ਲਾਏ ਸੀ ਕੁਛ ਪਲਾਂਟਸ ਇੱਧਰ। ਤੇ ਜਿਹੜੇ ਬਾਕੀ ਮੇਰੇ ਪਲਾਂਟਸ ਹੈਗੇ ਆ, ਉਹ ਮੈਂ ਤੁਹਾਨੂੰ ਦੂਜਾ ਮੇਰਾ ਗਾਰਡਨ ਦਾ ਦੂਜਾ ਸੈਕਸ਼ਨ ਹੈ। ਆਹ ਮੈਂ ਟਾਇ ਪੁਰਾਣੇ ਟਾਇਰਾਂ ਦੇ ਵਿੱਚ ਓਰਨਾਮੈਂਟਲ ਪਲਾਂਟਸ ਲਾਏ ਹੋਏ ਆ। ਆਹ ਜਿਹੜਾ ਇੱਕ ਹੋਰ ਹੈਗੀ ਹੈ ਮੇਰੇ ਕੋਲ ਏਰੀਆ, ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਆਹ ਪੁਰਾਣੇ, ਆਹ ਨਵੇਂ ਪਲਾਂਟਸ ਨੇ, ਆਹ ਪੁਰਾਣੇ ਪਲਾਂਟਸ ਆ ਜਿਹੜੇ ਕਿ ਪੂਰੀ ਤਰੀਕੇ ਨਾਲ ਜੜ੍ਹਾਂ ਫੜ ਚੁੱਕੇ ਆ। ਤੇ ਆਹ ਤੁਸੀਂ ਦੇਖੋ ਸੂਬੇ ਦੀ ਓਂਸ ਹੈ ਜਿਹੜੀ ਇਹਨਾਂ ਪੱਤਿਆਂ ਦੇ ਉੱਤੇ ਆਈ ਹੋਈ ਹੈ। ਤੇ ਇਸ ਤਰੀਕੇ ਨਾਲ ਆ ਬੜੇ ਇਸ ਟਾਈਮ ਤਾਂ ਬਹੁਤ ਵਧੀਆ ਖੜੇ ਆ। ਇੱਕ ਦੋ ਦਿਨਾਂ ਤੱਕ ਇਹਨਾਂ ਦੀ ਫਿਰ ਗਰੋਥ ਚੈੱਕ ਕਰਾਂਗੇ ਆਪਾਂ। ਤੇ ਅਨੀਅਨ ਲਾਏ ਸੀਗੇ, ਪਿਆਜ਼ ਦੀ ਪਨੀਰੀ ਲਾਈ ਸੀ, ਉਹ ਤਾਂ ਸਾਰੀ ਸੁੱਕ ਗਈ। ਪਹਿਲੋਂ ਮੈਨੂੰ ਉਮੀਦ ਸੀਗੀ ਸ਼ਾਇਦ ਰਿਵਾਈਵ ਕਰੂਗੀ, ਬਟ ਲੇਕਿਨ ਸਾਰੀ ਸੁੱਕ ਚੁੱਕੀ ਆ। ਤੇ ਹੁਣ ਆਪਾਂ ਇੱਕ ਦੋ ਦਿਨਾਂ ਤੱਕ ਫਿਰ ਇਹਨਾਂ ਦੀ ਗਰੋਥ ਚੈੱਕ ਕਰਾਂਗੇ, ਨਾਲੇ ਕਿਸ ਤਰੀਕੇ ਨਾਲ ਮੈਂ ਗੋਡੀ ਕੀਤੀ ਆ, ਗੋਡੀ ਕਰਕੇ ਮਿੱਟੀ ਚੜਾਈ ਆ, ਉਹ ਵੀ ਚੀਜ਼ ਆਪਾਂ ਐਡਅਪ ਕਰਾਂਗੇ।